ਰੂਪਨਗਰ ਦੇ ਥਾਣਾ nurpur bedi ਦੇ ਅਧੀਨ ਆਉਂਦੇ ਪਿੰਡ nodhe majra, ਜਿੱਥੇ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। 32 ਸਾਲਾ ਮਨਜਿੰਦਰ ਕੌਰ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ। ਸਵੇਰੇ ਪਿੰਡ ਵਾਸੀਆਂ ਨੇ ਕੱਚੇ ਰਸਤੇ ਤੇ ਉਸ ਦਾ ਲਹੂ ਲੁਹਾਨ ਸਰੀਰ ਵੇਖਿਆ ਤੇ ਪੁਲਿਸ ਨੂੰ ਸੂਚਿਤ ਕੀਤਾ। ਮ੍ਰਿਤਕਾ ਦੀ ਭੈਣ, ਜਿਸ ਦਾ ਇਹ ਕਹਿਣਾ ਹੈ ਕਿ 21 ਅਗਸਤ ਦੀ ਰਾਤ ਉਸ ਨੂੰ ਫੋਨ ਆਇਆ ਹੈ ਤੇ ਉਸ ਦੀ ਭੈਣ ਘਰੋਂ ਬਾਹਰ ਚਲੀ ਜਾਂਦੀ ਹੈ ਤੇ ਘਰ ਵਾਪਸ ਨਹੀਂ ਪਰਤੀ ਹੈ। ਸਵੇਰੇ ਉਸ ਦੀਆਂ ਚੱਪਲਾਂ ਰਸਤੇ ਦੇ ਵਿੱਚ ਮਿਲੀਆਂ ਤੇ ਦੂਰ ਰਸਤੇ ਤੇ ਹੀ ਉਸ ਦਾ ਸਰੀਰ ਪਿਆ ਸੀ। ਪੁਲਿਸ ਨੂੰ ਤੁਰੰਤ ਸੂਚਨਾ ਦਿੱਤੀ ਗਈ ਤੇ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਤੇ ਖੂਫੀਆ ਸੂਤਰਾਂ ਦੀ ਮਦਦ ਨਾਲ ਕੇਸ ਦੇ ਵਿੱਚ ਖੁਲਾਸਾ ਕੀਤਾ। ਦੋਸ਼ੀ ਦੀ ਪਛਾਣ ਦਵਿੰਦਰ ਸਿੰਘ ਦੇ ਵਜੋਂ ਹੋਈ ਹੈ, ਜੋ ਕਿ nodhe majra ਦਾ ਰਹਿਣ ਵਾਲਾ ਹੈ ਤੇ 36 ਘੰਟਿਆਂ ਦੇ ਵਿੱਚ ਹੀ ਪੁਲਿਸ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇਸ ਸ਼ਖਸ ਨੂੰ ਟਰੇਸ ਕੀਤਾ ਗਿਆ ਤੇ ਵਾਰਦਾਤ ਦੇ ਵਿੱਚ ਵਰਤੀ ਗਈ ਕੁਹਾੜੀ ਬਰਾਮਦ ਕਰ ਲਈ ਗਈ ਹੈ। ਪੁਲਿਸ ਨੇ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕਰਕੇ 4 ਦਿਨਾਂ ਰਿਮਾਂਡ ਹਾਸਲ ਕੀਤਾ ਤੇ ਐਸਪੀ ਗੁਰਦੀਪ ਸਿੰਘ ਗੋਸਲ ਦਾ ਇਹ ਕਹਿਣਾ ਹੈ ਕਿ ਕਤਲ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਤਾਂ ਜੀ ਮਨਜਿੰਦਰ ਕੌਰ ਲੇਡੀ ਹੈ, ਉਹ ਕੁਲਦੀਪ ਸਿੰਘ ਨਾਂ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ nodhe majra। ਇਹ ਆਪਣੇ ਪਿੰਡ ਪੇਕੇ ਪਿੰਡ ਆਈ ਹੋਈ ਸੀ ਤੇ ਇਹ 21 ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ 22 ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ ਤੇ ਉਹ ਦੇਖਣ ਗਏ ਘਰ ਦੇ ਨਾਲ ਨਾਲ ਥੋੜ੍ਹਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੀ ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਜਿਹਦੀ ਇਨਫੋਰਮੇਸ਼ਨ ਜਿਹੜੀ ਆ ਸਾਡੇ ਕੋਲ ਆਈ ਤੇ ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ ਇੰਸਪੈਕਟਰ ਸਾਹਿਬ ਤੇ ਇੰਸਪੈਕਟਰ ਸੀਆਈਏ ਮਨਕੂਲ ਸਿੰਘ ਜੀ ਇਹ ਮੌਕੇ 'ਤੇ ਪਹੁੰਚੇ। ਮੌਕੇ 'ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟੀਫਿਕਲ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਕਤਲ ਕਰਨ
ਕਰਨ ਦੀ ਵਜ੍ਹਾ ਇਹ ਹੈ ਜਿਹੜੀ ਉਹਨੇ ਸਾਨੂੰ ਇੰਟਰੋਗੇਸ਼ਨ 'ਚ ਹੁਣ ਤੱਕ ਦੱਸੀ ਹੈ, ਉਹ ਇਹ ਹੈ ਵੀ ਉਹ ਲੜਕੀ ਨਾਲ ਫੋਨ 'ਤੇ ਗੱਲ ਕਰਕੇ ਉਦੋਂ ਉਹਦੇ ਨਾਲ ਗੱਲ ਕਰਕੇ ਉਹਨੂੰ ਉਹਨੇ ਆਪਣਾ ਬਣਾ ਨੇੜਤਾ ਵਧਾਉਣੀ ਚਾਹੁੰਦਾ ਸੀ। ਇਸੇ ਝਾਂਸੇ ਦੇ ਕੇ ਉਹਨੇ ਬਾਹਰ ਉਹਨੂੰ ਉੱਥੇ ਬੁਲਾਇਆ ਸੀ।
ਕੋਈ ਉਹਦੇ ਤੇ ਪਹਿਲਾਂ
ਅਜੇ ਤੱਕ ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਮਾਮਲਾ ਦਰਜ ਹੋਣ ਵਾਸਤੇ ਇਹੋ ਜਿਹੀ ਗੱਲ ਅਜੇ ਸਾਹਮਣੇ ਨਹੀਂ ਆਈ।
ਸਰ, ਅਰੈਸਟ ਕਿੱਥੋਂ ਹੋਇਆ?
ਹਾਂਜੀ,
ਅਰੈਸਟ ਕਿੱਥੋਂ ਹੋਇਆ? ਅਰੈਸਟ
ਅਰੈਸਟ ਜਿਹੜਾ ਉੱਥੋਂ ਨਾਲ ਹੀ ਇਲਾਕੇ 'ਚੋਂ ਹੀ ਕੀਤਾ ਜਿਹੜੀ
ਨਹੀਂ, ਕੋਈ ਲੜਕੀ ਨਾਲ ਕੋਈ
ਉਹਦੀ ਪੁੱਛਗਿੱਛ ਜਾਰੀ ਹੈ, ਪਰ ਪੁਰਾਣੇ ਕੀ ਸੰਬੰਧ ਸੀ, ਕਿੰਨੇ ਸੀ, ਉਹ ਗੱਲ ਸਾਹਮਣੇ ਆ ਜਾਏਗੀ, ਪਰ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਜਿਹੜਾ ਫੜਿਆ ਗਿਆ ਜੀ ਦੋਸ਼ੀ?
ਉਹ ਪਿੰਡ 'ਚ ਲੱਕੜਾਂ ਵੱਢਣ ਦਾ ਕੰਮ ਕਰਦਾ, ਵੀ ਕੁਹਾੜਾ ਜਿਹੜੇ ਬੰਦੇ ਕੋਲ ਆਪ ਹੁੰਦਾ ਨਾ, ਉਹ ਉਹੀ ਲੱਕੜਾਂ ਦੀ ਲੇਬਰ ਕਰਦਾ ਤੇ ਇਹਨਾਂ ਦੇ ਘਰ ਤੋਂ ਕਾਫੀ ਉਹਦਾ ਆਉਣਾ ਜਾਣਾ ਸੀ।
ਤੇ ਇਸ ਤੇ।
ਜਿਵੇਂ ਪਹਿਲਾਂ ਗੱਲ ਦੱਸੀ ਹੈ ਵੀ ਅਸੀਂ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹ ਤੋਂ ਸਾਰਾ ਗੱਲ ਕਲੀਅਰ ਹੋਈ ਹੈ।
ਠੀਕ ਹੈ।